ਹਾਂਜੀ ਮਾਲਕੋ, ਬਈ ਦੁਨੀਆ ਦੇ ਅੱਗੇ ਆਪਣੇ ਪੰਜਾਬੀਆਂ ਦੀ ਕੀ ਇਮੇਜ ਹੈ? ਇੱਕ ਤਾਂ ਇਹ ਕਿ ਬੜੇ ਮਿਹਨਤੀ ਹੁੰਦੇ ਆ, ਜਿਹੜਾ ਕੰਮ ਕਰਦੇ ਆ ਪੂਰੀ ਦਿਲ ਨਾਲ ਕਰਦੇ ਆ, ਤੇ ਜਿਹੜਾ ਕੰਮ ਕਰਦੇ ਆ ਉਹਦੇ ਨਾਲ ਆਪਣਾ ਰੁਤਬਾ, ਆਪਣੇ ਦੇਸ਼ ਦਾ ਰੁਤਬਾ ਵਧਾਉਂਦੇ ਆ, ਖੁਸ਼ ਰਹਿੰਦੇ ਆ, ਹੱਸਦੇ ਹੀ ਰਹਿੰਦੇ ਆ। ਨੰਬਰ ਚਾਰ, ਸਰਬੱਤ ਦਾ ਭਲਾ ਮੰਗਦੇ ਆ, ਹਮੇਸ਼ਾ ਦੁਨੀਆ ਨੂੰ ਜੋੜਦੇ ਆ। ਨੰਬਰ ਪੰਜ, ਤੇ ਨਾਡੂ ਖਾਨ ਕੋਈ ਵੀ ਆ ਜਾਵੇ ਸਾਹਮਣੇ, ਮਾੜੀ ਗੱਲ ਕਿਸੇ ਦੀ ਨਹੀਂ ਸੁਣਦੇ। ਇਹ ਸਾਰੀਆਂ ਕੁਆਲਟੀਆਂ ਪੰਜਾਬ ਦੇ ਇੱਕ ਬਹੁਤ ਵੱਡੇ ਸੁਪੁੱਤਰ ਲਾਲਾ ਅਮਰਨਾਥ ਭਾਰਦਵਾਜ ਵਿੱਚ ਕੁੱਟ-ਕੁੱਟ ਕੇ ਭਰੀਆਂ ਸੀ। ਲਾਲਾ ਅਮਰਨਾਥ ਸਾਹਿਬ, ਆਪਾਂ ਸਾਰੇ ਆਪਾਂ ਨੂੰ ਉਹਨਾਂ ਨੂੰ ਜਾਣਦੇ ਹਾਂ। ਇੰਨਾ ਉਹਨਾਂ ਨੇ ਮਿਹਨਤ ਕੀਤੀ ਆਪਣੇ ਫੀਲਡ ਵਿੱਚ, ਇੰਡੀਆ ਦੀ ਪਹਿਲੀ ਟੈਸਟ ਸੈਂਚੁਰੀ ਆਪ ਜੀ ਨੇ ਲਗਾਈ। ਆਜ਼ਾਦ ਭਾਰਤ ਦੇ ਪਹਿਲੇ ਕੈਪਟਨ ਲਾਲਾ ਅਮਰਨਾਥ ਸਾਹਿਬ ਬਣੇ। ਪਾਕਿਸਤਾਨ ਦੇ ਖਿਲਾਫ ਪਹਿਲੀ ਜਿਹੜੀ ਟੈਸਟ ਸੀਰੀਜ਼ ਜਿੱਤ ਮਿਲੀ ਸੀ ਉੱਨੀ ਸੌ ਬਵੰਜਾ, ਉਹਦੇ ਕੈਪਟਨ ਲਾਲਾ ਜੀ ਸੀ। ਤੇ ਖੁਸ਼ ਦਿਲ ਇੰਨੇ ਹੁੰਦੇ ਸੀ ਕਿ ਜਦੋਂ ਬਾਅਦ ਵਿੱਚ ਕਮੈਂਟੇਟਰ ਬਣੇ, ਬੜੇ ਮਸ਼ਹੂਰ ਹੋਏ ਆਪਣੀ ਵਾਕ ਪਟੁਤਾ ਨੂੰ ਲੈ ਕੇ, ਆਪਣੇ ਕਲੋਲਾਂ ਨੂੰ ਲੈ ਕੇ। ਤੇ ਮਾੜੀ ਗੱਲ ਭਰਾਵਾ ਫਿਰ ਕਿਸੇ ਦੀ ਨਹੀਂ ਸੁਣਦੇ ਸੀ ਉਹ। ਕੋਈ ਮਰਜ਼ੀ ਨਵਾਬ ਨਬੂਬ ਇੱਧਰ ਦਾ ਕੈਪਟਨ ਬਣ ਜਾਵੇ, ਮਾੜੀ ਗੱਲ ਕਿਸੇ ਦੀ ਨਹੀਂ ਸੁਣਦੇ ਸੀ। ਤੇ ਉਦੋਂ ਨਵੀਂ ਨਵੀਂ ਆਜ਼ਾਦੀ ਮਿਲੀ ਸੀ ਦੇਸ਼ਾਂ ਨੂੰ, ਇੰਡੀਆ ਤੇ ਪਾਕਿਸਤਾਨ ਦੇ ਜਿਹੜੇ ਫੈਨ ਸੀ ਉਹਨਾਂ ਨੂੰ ਜੋੜਨ ਦਾ ਕੰਮ ਕਰਦੇ ਸੀ, ਸਰਬੱਤ ਦਾ ਭਲਾ ਮੰਗਦੇ ਸੀ। ਤੇ ਉਸ ਤੋਂ ਬਾਅਦ ਲੈਗੇਸੀ ਦੇਖੋ, ਉਹਨਾਂ ਦੇ ਸੁਪੁੱਤਰ ਮਹਿੰਦਰ ਅਮਰਨਾਥ ਸਾਹਿਬ ਉੱਨੀ ਸੌ ਤਿਰਾਸੀ ਵਰਲਡ ਕੱਪ ਜਿੱਤੇ, ਸੁਰਿੰਦਰ ਅਮਰਨਾਥ ਸਾਹਿਬ ਨੇ ਟੈਸਟ ਡੈਬਿਊ ਤੇ ਸੈਂਕੜਾ ਮਾਰਿਆ, ਰਜਿੰਦਰ ਅਮਰਨਾਥ ਸਾਹਿਬ ਫਸਟ ਕਲਾਸ ਕ੍ਰਿਕਟ ਖੇਡੇ। ਲਾਲਾ ਜੀ ਦਾ ਜਨਮ ਹੋਇਆ ਕਪੂਰਥਲੇ, ਕ੍ਰਿਕਟ ਸਿੱਖੀ ਲਾਹੌਰ, ਬਾਅਦ ਵਿੱਚ ਆ ਕੇ ਪਟਿਆਲੇ ਕਈ ਸਾਲ ਰਹੇ ਤੇ ਫਿਰ ਦਿੱਲੀ ਚਲੇ ਗਏ। ਪੂਰੀ ਦੁਨੀਆ ਵਿੱਚ ਪੰਜਾਬ ਦਾ ਤੇ ਹਿੰਦੁਸਤਾਨ ਦਾ ਮਾਣ ਵਧਾਇਆ।